ਭੂਆ ਦੇ ਘਰ ਮੱਝ ਲਵੇਰੀ ਮਿਲਦੀ ਪੈਰ ਦੇ ਤੜਕੇ, ਬਈ ਭੂਆ ਫੁੱਫੜ ਚੋਣ ਸੀ ਲੱਗੇ, ਭੂਆ ਫੁੱਫੜ ਚੋਣ ਸੀ ਲੱਗੇ, ਚੋਂਦੇ ਚੋਂਦੇ ਲੜ ਪਏ ਨੀ। ਇੰਨੇ ਨੂੰ ਇੱਕ ਆ ਗਿਆ ਪੁਲਸੀਆ, ਇੰਨੇ ਨੂੰ ਇੱਕ ਆ ਗਿਆ ਪੁਲਸੀਆ, ਲੈ ਗਿਆ ਦੋਹਾਂ ਨੂੰ ਫੜ ਕੇ, ਬਈ ਭੂਆ ਤਾਂ ਛੁੱਟ ਗਈ ਟੂਮਾਂ ਦੇ ਕੇ, ਭੂਆ ਤਾਂ ਛੁੱਟ ਗਈ ਟੂਮਾਂ ਦੇ ਕੇ, ਫੁੱਫੜ ਤੇ ਕੋਟ ਨਾ ਖੜਕੇ। ਨੀ ਦਿਲ ਦੇ ਰੋਗ ਬੁਰੇ, ਬਹਿ ਗਿਆ ਕਾਲਜਾ ਫੜ ਕੇ, ਨੀ ਦਿਲ ਦੇ ਰੋਗ ਬੁਰੇ, ਬਹਿ ਗਿਆ ਕਾਲਜਾ ਫੜ ਕੇ, ਨੀ ਦਿਲ ਦੇ ਰੋਗ ਬੁਰੇ, ਬਹਿ ਗਿਆ ਕਾਲਜਾ ਫੜ ਕੇ, ਨੀ ਦਿਲ ਦੇ ਰੋਗ ਬੁਰੇ। ਨਾਨਕਿਆਂ ਦੇ ਗਿੱਧੇ ਵਿੱਚ ਹੋ ਗਈ ਬੱਲੇ ਬੱਲੇ, ਨਾਨਕਿਆਂ ਦੇ ਗਿੱਧੇ ਵਿੱਚ ਹੋ ਗਈ ਬੱਲੇ ਬੱਲੇ, ਨੀ ਭੂਆ ਦੀ ਭੂਆ ਦੀ ਗੋਗੜ ਹੱਲੇ, ਨੀ ਭੂਆ ਦੀ ਭੂਆ ਦੀ ਗੋਗੜ ਹੱਲੇ, ਨੀ ਭੂਆ ਦੀ ਭੂਆ ਦੀ ਗੋਗੜ ਹੱਲੇ, ਨੀ ਭੂਆ ਦੀ। ਭੂਆ ਆਈ ਕੀ ਕੁਝ ਲਿਆਈ, ਭੂਆ ਆਈ ਕੀ ਕੁਝ ਲਿਆਈ, ਲਿਆਈ ਲੈ ਕੇ ਆਈ ਕੇਲੇ ਪਿੰਡ ਦੇ ਮੁੰਡਿਆਂ ਨਾਲ, ਗੁੱਲੀ ਡੰਡਾ ਖੇਲੇ ਪਿੰਡ ਦੇ ਮੁੰਡਿਆਂ ਨਾਲ, ਗੁੱਲੀ ਡੰਡਾ ਖੇਲੇ ਪਿੰਡ ਦੇ ਮੁੰਡਿਆਂ ਨਾਲ।